ਪੀਲੇ ਪੰਜੇ ਦੇ ਨਾਲ ਹਟਾਏ ਜਾ ਰਹੇ ਨੇ ਨਜਾਇਜ਼ ਕਬਜ਼ੇ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਤਲਵੰਡੀ ਸਾਬੋ ਸ਼ਹਿਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਆ, ਜਿੱਥੇ ਨਗਰ ਕੌਂਸਲ ਨੇ ਪੀਲਾ ਪੰਜਾ ਚਲਾ ਦਿੱਤਾ ਹੈ। ਨਜਾਇਜ਼ ਜੋ ਕਬਜ਼ੇ ਕੀਤੇ ਹੋਏ ਸੀ ਦੁਕਾਨਦਾਰਾਂ ਵੱਲੋਂ, ਨਜਾਇਜ਼ ਥੜੇ ਬਣਾਏ ਹੋਏ ਸੀ, ਤਾਂ ਉਹਨਾਂ ਤੇ ਵੱਡੀ ਕਾਰਵਾਈ ਹੋਈ ਹੈ। ਨਗਰ ਕੌਂਸਲ ਵੱਲੋਂ ਅੱਜ ਪੀਲਾ ਪੰਜਾ ਚਲਾਇਆ ਗਿਆ ਤਾਂ ਜੋ ਨਜਾਇਜ਼ ਕਬਜ਼ੇ ਸੀ ਉਹ ਹਟਾਏ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਨਿਸ਼ਾਨ ਏ ਖਾਲਸਾ ਚੌਂਕ ਤੋਂ ਲੈ ਕੇ ਗਿੱਲਾਂ ਵਾਲੇ ਖੂਹ ਤੱਕ ਜੋ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਦੋਨੋਂ ਸਾਈਡ, ਉਹ ਜਿਹੜੇ ਹਟਾਏ ਜਾ ਰਹੇ ਨੇ। ਤਾਂ ਜੋ ਪੱਕੇ ਥੜੇ ਬਣਾਏ ਹੋਏ ਸੀ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਦੁਕਾਨਦਾਰਾਂ ਵੱਲੋਂ ਉਹ ਵੀ ਪੱਟ ਦਿੱਤੇ ਨੇ। ਵੱਡੀ ਕਾਰਵਾਈ ਕੀਤੀ ਹੈ ਨਗਰ ਕੌਂਸਲ ਤਲਵੰਡੀ ਸਾਬੋ ਨੇ। ਨਜਾਇਜ਼ ਕਬਜ਼ੇ ਆ ਜਿਹੜੇ ਉਹ ਹਟਾਏ ਜਾ ਰਹੇ ਨੇ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋਗੇ, ਇਸ ਟਾਈਮ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਤਲਵੰਡੀ ਸਾਬੋ ਸ਼ਹਿਰ ਦੀਆਂ ਨੇ। ਬੱਸ ਸਟੈਂਡ ਤੋਂ ਲੈ ਕੇ ਖੰਡਾ ਚੌਂਕ, ਜਿਸ ਨੂੰ ਨਿਸ਼ਾਨੇ ਖਾਲਸਾ ਚੌਂਕ ਦੇ ਨਾਲ ਜਾਣਿਆ ਜਾਂਦਾ ਹੈ, ਉਸ ਤੋਂ ਲੈ ਕੇ ਗਿੱਲਾਂ ਵਾਲੇ ਖੂਹ ਤੱਕ ਜੋ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਨਗਰ ਕੌਂਸਲ ਵੱਲੋਂ ਪੀਲਾ ਪੰਜਾ ਚਲਾ ਕੇ ਉਹ ਹਟਾਏ ਜਾ ਰਹੇ ਨੇ। ਤਸਵੀਰਾਂ ਸਾਹਮਣੇ ਦੇਖ ਰਹੇ ਹੋ, ਬੱਸ ਸਟੈਂਡ ਦੇ ਸਾਹਮਣੇ ਵੀ ਜੋ ਪੱਕੇ ਥੜੇ ਬਣੇ ਹੋਏ ਸੀ, ਨਗਰ ਕੌਂਸਲ ਦੀ ਜੋ ਨਿਸ਼ਾਨਦੇਹੀ ਦੇ ਵਿੱਚ ਆਉਂਦੇ ਨੇ, ਉਹ ਪੱਟ ਦਿੱਤੇ ਗਏ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਨਗਰ ਕੌਂਸਲ ਨੇ ਵੱਡੀ ਕਾਰਵਾਈ ਕੀਤੀ ਹੈ। ਪੀਲਾ ਪੰਜਾ ਚਲਾ ਕੇ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਨੇ। ਆਓ ਦਿਖਾਉਣੇ ਆ ਅੱਜ ਦੀ ਰਿਪੋਰਟ।
ਹੁਣ ਤੋਂ ਇਹ ਨਗਰ ਪੰਚਾਇਤ ਨੇ ਬਹੁਤ ਵਧੀਆ ਕੰਮ ਕਰਿਆ ਸੀਗਾ।
ਇਹ ਆ ਕੀ ਤੋਂ ਹੋ ਜਾ।
ਮੇਰਾ ਨਾਮ ਜੀ ਦਵਿੰਦਰ ਸ਼ਰਮਾ, ਜੇਈ ਨਗਰ ਕੌਂਸਲ ਤਲਵੰਡੀ ਸਾਬੋ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਬਜ਼ੇ ਕਰਾਏ?
ਇਹਦਾ ਜਿਹੜਾ ਹੈਗਾ ਜੀ, ਖੰਡਾ ਚੌਂਕ ਤੋਂ ਲੈ ਕੇ ਗਿੱਲਾਂ ਵਾਲੇ ਖੂਹ ਤੱਕ ਜਿਹੜੀ ਇਹ ਤਖਤ ਸਾਹਿਬ ਨੂੰ ਜਾਂਦੀ ਰੋਡ ਹੈ, ਇਹਦਾ ਸਰਕਾਰ ਵੱਲੋਂ ਸਾਨੂੰ ਜਿਹੜੀ ਗ੍ਰਾਂਟ ਪ੍ਰਾਪਤ ਹੋਈ, ਉਹਦੇ ਤਹਿਤ ਸੁੰਦਰੀਕਰਨ ਕੀਤਾ ਜਾਣਾ ਹੈ। ਇਹਦੀ ਜਿਹੜੀ ਮਿਣਤੀ ਕਰਵਾਈ ਸੀ, ਉਹਦੇ ਜਿਹੜੇ ਨਜਾਇਜ਼ ਕਬਜ਼ੇ ਹੈ ਇਹ ਹਟਵਾ ਕੇ ਪਾਰਕਿੰਗ ਬਣਾ ਕੇ ਵਧੀਆ ਲੋਕਾਂ ਨੂੰ ਸਹੂਲਤ ਦਿੱਤੀ ਜਾਊ ਤੇ ਵਧੀਆ ਤਖਤ ਸਾਹਿਬ ਨੂੰ ਜਾਂਦੀ ਰੋਡ ਨੂੰ ਜਿਹੜਾ ਹੈ ਸੁੰਦਰੀਕਰਨ ਕੀਤਾ ਜਾਵੇਗਾ।
ਕਿੰਨੇ ਕੁ ਮੰਨ ਲਓ ਲੋਕਾਂ ਨੇ ਕਿੰਨੇ ਕੁ ਕਬਜ਼ੇ ਜਿਹੜੇ ਅੱਗੇ ਚੱਲ ਰਹੇ ਨੇ?
ਜਿਹੜੇ ਕਬਜ਼ੇ ਹੋਏ ਜੀ, ਉਹਦੀ ਨਿਸ਼ਾਨਦੇਹੀ ਅਸੀਂ ਕਰਵਾ ਲਈ, ਨਿਸ਼ਾਨ ਲੱਗੇ ਹੋਏ, ਥੜੇ ਵਗੈਰਾ ਜਿਹੜੇ ਵੀ ਜਿਨ੍ਹਾਂ ਦੇ ਅੱਗੇ ਹੈਗੇ ਕਿਸੇ ਦੇ, ਉਹ ਢਾਹ ਕੇ ਤੇ ਉਹਨਾਂ ਨੂੰ ਸਾਫ਼ ਕਰ ਦਿੱਤਾ ਜਾਵੇਗਾ।
ਕੀ ਕਹਿਣਾ ਚਾਹੁੰਦੇ ਹੋ ਜੇ ਹਜੇ ਤੱਕ ਵੀ ਮੰਨ ਲਓ ਜੇ ਲੋਕਾਂ ਨੂੰ ਨਾ ਸਮਝ ਲੱਗੀ ਹੋਵੇ?
ਤਾਂ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕਰ ਦਿੱਤੀ ਜਾਊਗੀ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਤਰਸੇਮ ਸਿੰਗਲਾ ਜੀ।
ਸਿੰਗਲਾ ਸਾਹਿਬ, ਅੱਜ ਕਬਜ਼ੇ ਹਟਾਏ ਜਾ ਰਹੇ ਆ, ਨਗਰ ਕੌਂਸਲ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਕੰਮ ਹੈ ਜੀ ਇਹ। ਸਾਡੀ ਤਲਵੰਡੀ ਸਾਬੋ ਹਲਕੇ ਦੀ ਬੜੇ ਲੰਬੇ ਚਿਰਾਂ ਤੋਂ ਡਿਮਾਂਡ ਸੀ। ਇੱਥੇ ਟ੍ਰੈਫਿਕ ਦਾ ਬਹੁਤ ਵਿਘਨ ਪੈਂਦਾ ਸੀ, ਲੋਕ ਨਜਾਇਜ਼ ਕਬਜ਼ੇ ਕਰ ਰਹੇ ਸੀ। ਦੁਕਾਨਾਂ ਨੂੰ ਦੇਖੋ, ਸੜਕ ਦੇ ਵਿਚਾਲੇ 100-100 ਫੁੱਟ ਚੌੜੀਆਂ ਜਿਹੜੀਆਂ ਸੜਕਾਂ, ਉੱਥੇ 15 ਫੁੱਟ ਰਸਤਾ ਵੀ ਨਹੀਂ ਰਿਹਾ ਸੀ। ਉਹ ਸਾਰੇ ਨਜਾਇਜ਼ ਕਬਜ਼ੇ ਜਿਹੜੇ ਅੱਜ ਢਾਏ ਜਾ ਰਹੇ ਹੈ। ਬਹੁਤ ਵਧੀਆ, ਅਸੀਂ ਨਗਰ ਕੌਂਸਲ ਨੂੰ ਵਧਾਈ ਦਿੰਦੇ ਹਾਂ ਇਸ ਗੱਲ ਦੀ, ਤਲਵੰਡੀ ਸਾਬੋ ਨੂੰ। ਸਾਡੀ ਇਹਨਾਂ ਨੇ ਬੇਨਤੀ ਪ੍ਰਵਾਨ ਕੀਤੀ ਹੈ। ਮੈਂ ਵੀ ਬਾਰ-ਬਾਰ ਲਾਈਵ ਹੁੰਦਾ ਰਿਹਾ ਪਹਿਲਾਂ ਵੀ ਆਹ ਨਜਾਇਜ਼ ਕਬਜ਼ੇ ਹਟਾਏ ਜਾਣ। ਅੱਜ ਭਾਰੀ ਸੁਰੱਖਿਆ ਫੋਰਸ ਦੇ ਬਲ ਹੇਠ ਸਾਰੇ ਨਜਾਇਜ਼ ਕਬਜ਼ੇ ਜਿੰਨੇ ਵੀ ਥੜੇ ਥੋੜੇ ਬਣਾਏ ਹੋਏ ਆ, ਕਿਸੇ ਨੇ ਦੁਕਾਨ ਰੋਕੀ ਵੀ ਹੈ, ਕਿਸੇ ਨੇ ਕੰਧ ਢਾਈ ਵੀ ਹੈ, ਕੰਧ ਬਣਾਈ ਵੀ ਹੈ ਕਿਸੇ ਨੇ, ਉਹ ਸਾਰਾ ਕੁਝ ਢਾਇਆ ਜਾਊ ਅੱਜ।
ਨਹੀਂ, ਪਤਾ ਲੱਗਿਆ ਤਖਤ ਸਾਹਿਬ ਨੂੰ ਜੋ ਮੇਨ ਰਸਤਾ ਜਾਂਦਾ ਇਹਨੂੰ ਖੁੱਲ੍ਹਾ ਕਰਨਾ, ਕੋਈ ਪਾਰਕਿੰਗ ਵਗੈਰਾ ਬਣਾਉਣੇ ਆ?
ਸਭ ਕੁਝ ਬਣੂਗਾ ਜੀ ਇੱਥੇ, ਬਹੁਤ ਵਧੀਆ ਸੜਕ ਬਣਨੀ ਹੈ ਇਹ। ਇੱਥੇ ਸਾਹਮਣੇ ਜਿੱਥੇ ਤੁਸੀਂ ਏ ਗੇਟ ਦੇ ਸਾਹਮਣੇ ਇੱਥੇ ਚੌਂਕ ਬਣੂਗਾ, ਕਲਾਕ ਟਾਵਰ ਲੱਗੂਗਾ ਉਹਦੇ ਵਿੱਚ, ਬਹੁਤ ਵਧੀਆ ਰੰਗ ਬਰੰਗੀ ਟਾਇਲ ਲਾ ਕੇ, ਚਾਰ ਚੁਫੇਰੇ ਗੇਟ ਲਾ ਕੇ, ਸਾਰਾ ਰਸਤਾ ਖੁੱਲ੍ਹਾ ਕਰਕੇ ਤਖਤ ਸਾਹਿਬ ਨੂੰ ਵਧੀਆ ਰਸਤਾ ਬਣਾਇਆ ਜਾਊਗਾ।
ਕਿੱਥੋਂ ਤੱਕ ਮੰਨ ਲਓ ਦੋਨੇ ਸਾਈਡ ਕਰਨੀ ਹੈ?
ਇਹ ਦੋਨੇ ਸਾਈਡਾਂ ਕਰ ਰਹੇ ਆ ਜੀ, ਗਿੱਲਾਂ ਵਾਲੇ ਖੂਹ ਤੱਕ, ਬਾਕੀ ਸ਼ਹਿਰ ਦੇ ਵਿੱਚ ਵੀ ਕਰਾਵਾਂਗੇ। ਸਾਰੇ ਤਲਵੰਡੀ ਵਾਸੀਆਂ ਨੂੰ ਸਾਡੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨੇ ਵੀ ਤੁਸੀਂ ਨਜਾਇਜ਼ ਕਬਜ਼ੇ ਕੀਤੇ ਹੋਏ ਹੈ, ਉਹ ਆਪਣੇ ਆਪ ਢਾਹ ਦਿਓ, ਆਪਣੇ ਆਪ ਚੱਕ ਦਿਓ, ਨਹੀਂ 2-4 ਦਿਨਾਂ ਦੇ ਵਿੱਚ ਸਾਰੇ ਢਾਏ ਜਾਣਗੇ। ਫੇਰ ਨਾ ਤੁਸੀਂ ਕਹੋ ਵੀ ਸਾਡੀ ਕਿਸੇ ਪ੍ਰਾਪਰਟੀ ਦਾ ਨੁਕਸਾਨ ਹੋ ਗਿਆ ਜਾਂ ਸਾਡਾ ਆਹ ਸੀਵਰੇਜ ਦਾ ਕਨੈਕਸ਼ਨ ਪੱਟਿਆ ਗਿਆ ਜਾਂ ਪਾਣੀ ਦਾ ਕਨੈਕਸ਼ਨ ਪੱਟਿਆ ਗਿਆ, ਕੁਝ ਵੀ ਪੱਟਿਆ ਜਾ ਸਕਦਾ ਉਹਦੇ ਵਿੱਚ।
ਜਿਹੜੀ ਇਹ ਨਿਸ਼ਾਨਦੇਹੀ ਹੋਈ ਹੈ, ਇਹਨਾਂ ਨੂੰ ਪਹਿਲਾਂ ਕੋਈ ਮੈਸੇਜ ਲਾਇਆ ਗਿਆ ਸੀ?
ਪਹਿਲਾਂ ਅਸੀਂ ਅਨਾਉਂਸਮੈਂਟ ਕਰਦੇ ਰਹੇ ਜੀ ਬਾਰ-ਬਾਰ ਵੀ ਨਜਾਇਜ਼ ਕਬਜ਼ੇ ਚੱਕ ਲਓ ਭਾਈ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਰਹੇ ਹਾਂ, ਟੈਂਪੋ ਵਾਲਿਆਂ ਨੂੰ, ਰੇਹੜੀਆਂ ਵਾਲਿਆਂ ਨੂੰ ਵੀ, ਵੀ ਭਾਈ ਜਿੰਨੇ ਵੀ ਤੁਸੀਂ ਨਜਾਇਜ਼ ਕਬਜ਼ੇ ਕੀਤੇ ਹੋਏ ਐ, ਉਹ ਸਾਰੇ ਛੱਡ ਦਿਓ। ਹੁਣ ਜਦੋਂ ਇਹਨਾਂ ਦੇ ਕੰਨ ਤੇ ਕਿਸੇ ਤੇ ਜੂੰ ਨਹੀਂ ਸਰਕੀ, ਇਹਨਾਂ ਨੇ ਆਖਿਆ ਵੀ ਕੀ ਕਰਨਾ ਇਹਨਾਂ ਨੇ, ਇਹ ਤਾਂ ਰੌਲਾ ਪਾ ਕੇ ਹਟ ਜਾਂਦੇ ਆ। ਫਿਰ ਅੱਜ ਇਹ ਕਾਰਵਾਈ ਕੀਤੀ ਗਈ ਹੈ।
ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਸਰਾਂ।
ਹਰਜੀਤ ਸਿੰਘ, ਕਬਜ਼ੇ ਹਟਾਏ ਜਾ ਰਹੇ ਆ ਨਗਰ ਕੌਂਸਲ ਵੱਲੋਂ, ਬੜੀ ਮੰਗ ਸੀ ਲੋਕਾਂ ਦੀ, ਪਰ ਅੱਜ ਜਿਹੜਾ ਇਹ ਫੈਸਲਾ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਤਲਵੰਡੀ ਸਾਬੋ ਨਗਰ ਨਿਵਾਸੀਆਂ ਦੀ ਪਿਛਲੇ ਲੰਬੇ ਸਮੇਂ ਤੋਂ ਕਾਫੀ ਮੰਗ ਸੀਗੀ, ਜਿਹੜੇ ਗਿੱਲਾਂ ਵਾਲੇ ਖੂਹ ਤੋਂ ਲੈ ਕੇ ਖੰਡਾ ਚੌਂਕ ਤੱਕ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ, ਸੋ ਉਹਨਾਂ ਦੀ ਬਕਾਇਦਾ ਨਿਸ਼ਾਨਦੇਹੀ ਕਰਾ ਕੇ ਇਹ ਨਜਾਇਜ਼ ਕਬਜ਼ੇ ਜਿਹੜੇ ਅੱਜ ਹਟਾਏ ਜਾ ਰਹੇ ਨੇ ਸਭ ਦੇ ਸਹਿਯੋਗ ਨਾਲ। ਸੋ ਸਾਰੇ ਨਗਰ ਨਿਵਾਸੀਆਂ ਵੱਲੋਂ ਇਸ ਵਿੱਚ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਸੋ ਅਸੀਂ ਅਪੀਲ ਕਰਦੇ ਹਾਂ ਵੀ ਆਪਾਂ ਵੱਧ ਚੜ੍ਹ ਕੇ ਇਸ ਵਿੱਚ ਸਹਿਯੋਗ ਕਰੀਏ ਤਾਂ ਕਿ ਆਪਾਂ ਨੂੰ ਲੰਘਣ ਵਿੱਚ ਸੁਖਾਵਾਂ ਮਾਹੌਲ ਮਿਲੇ।
ਚੱਕ ਚੱਕ ਕੇ ਸਮਾਨ ਇੱਧਰ ਕਰ ਲਓ, ਉਸ ਤੋਂ ਬਾਅਦ ਗੱਡੀ ਤੇ ਧਰ ਲਓ, ਗੱਡੀ ਤੇ ਧਰ ਲਓ।
ਕਰੋ ਯਾਰ ਤੁਸੀਂ ਕਿਹੜਾ, ਅਸੀਂ ਲੈ ਕੇ ਚੱਲੇ।